Hello friends, welcome to my YouTube channel. ਲਓ ਵੀ ਮਿੱਤਰੋ, ਅੱਜ ਦੇਖੋ ਤੁਸੀਂ ਪਹਾੜਾਂ ਦੇ ਨਜ਼ਾਰੇ। ਆਪਾਂ ਚੱਲੇ ਹਾਂ ਰਵਾਲਸਰ ਸਾਹਿਬ ਤੋਂ ਗੁਰਦੁਆਰਾ ਮਣੀਕਰਨ ਸਾਹਿਬ। ਬਹੁਤ ਹੀ ਖੂਬਸੂਰਤ ਨਜ਼ਾਰੇ ਪਹਾੜਾਂ ਦੇ, ਬਹੁਤ ਹੀ ਦਿਲ ਲੱਗਦਾ ਗਾ। ਇਹ ਆਪਾਂ ਰਵਾਲਸਰ ਸਾਹਿਬ ਤੋਂ ਚੱਲੇ ਹੋਏ ਹਾਂ, ਅੱਗੇ ਮੰਡੀ ਆਉਣਾ ਗਾ। ਮੰਡੀ ਤੋਂ ਬਾਅਦ ਫਿਰ ਅੱਗੇ ਕੁੱਲੂ, ਕੁੱਲੂ ਡਿਸਟ੍ਰਿਕਟ 'ਚ ਪੈਂਦਾ ਮਣੀਕਰਨ ਸਾਹਿਬ। ਦੇਖੋ ਵੀ ਨਜ਼ਾਰੇ ਪਹਾੜਾਂ ਦੇ, ਬਹੁਤ ਹੀ ਸੁੰਦਰ ਨਜ਼ਾਰੇ। ਖਾਸ ਕਰਕੇ ਮੋਟਰਸਾਈਕਲਾਂ ਦੇ ਤਾਂ ਬਹੁਤ ਹੀ ਨਜ਼ਾਰਾ ਆਉਂਦਾ ਯਾਤਰਾ ਕਰਨ ਦਾ। ਆਪਣੀ ਪਾਰਟੀ ਦੇ ਹੈਗੇ ਆ ਬਾਰਾਂ ਮੋਟਰਸਾਈਕਲ। ਦੇਖੋ ਇੱਕ ਪਾਸੇ ਖਾਈ ਆ, ਇੱਕ ਪਾਸੇ ਪਹਾੜ। ਦੇਖੋ ਬੱਦਲ ਕਿੱਦਾਂ ਪਹਾੜ ਦੇ ਵਿੱਚ ਫਸਿਆ ਹੋਇਆ ਬੱਦਲ। ਸਵਰਗ ਹੀ ਹੈ ਇੱਕ ਤਰ੍ਹਾਂ ਦਾ ਸਵਰਗ। ਦੇਖੋ ਬਈ ਨਜ਼ਾਰੇ ਹੀ ਆਏ ਪਏ ਨੇ, ਬਹੁਤ ਹੀ ਸੋਹਣਾ ਦ੍ਰਿਸ਼। ਕਿਆ ਕੁਦਰਤ ਹੈ, ਬਹੁਤ ਹੀ ਸੋਹਣੇ ਨਜ਼ਾਰੇ। ਦੇਖੋ ਜਿੱਥੇ ਜੇ ਬੱਦਲ ਖੜਾ ਰਹਿੰਦਾ ਉੱਥੇ ਹੀ ਮੀਂਹ ਪੈ ਜਾਂਦਾ ਗਾ। ਦੇਖੋ ਅੱਗੇ ਕਿਵੇਂ ਪਹਾੜਾਂ ਦੇ ਵਿੱਚ ਬੱਦਲ ਟਕਰਾ ਰਹੇ ਨੇ।
ਬਹੁਤ ਹੀ ਸੋਹਣੇ ਸੀਨ ਦ੍ਰਿਸ਼ ਨੇ। ਦੇਖੋ, ਬਹੁਤ ਬੱਦਲ ਅੱਗੇ ਆ। ਇੱਧਰ ਖਾਈ ਆ, ਬਹੁਤ ਡੂੰਘੀ ਖਾਈ ਆ ਇੱਧਰ। ਇੱਕ ਪਾਸੇ ਪਹਾੜ ਦੀ ਸਪੋਰਟ ਆ ਤੇ ਦੂਜੇ ਪਾਸੇ ਖਾਈ ਆ ਬਹੁਤ ਨੀਵੀਂ। ਦੇਖੋ, ਬਹੁਤ ਹੀ ਠੰਡਾ ਮੌਸਮ, ਮਸਤ ਮੌਸਮ ਹੋਇਆ ਪਿਆ ਇੱਕਦਮ। ਯਾਤਰਾ ਦੇ ਫੁੱਲ ਨਜ਼ਾਰੇ ਆ। ਬਹੁਤ ਹੀ ਵਧੀਆ ਕੁਦਰਤ ਦੇ ਕਿਆ ਨਜ਼ਾਰੇ ਨੇ। ਬਹੁਤ ਉੱਚੇ ਉੱਚੇ ਪਹਾੜ ਆਏ ਨੇ। ਦੇਖੋ ਕਿਵੇਂ ਬੱਦਲ ਪਹਾੜਾਂ ਦੇ ਵਿੱਚ ਫਸੇ ਹੋਏ ਨੇ। ਤਾਂ ਹੀ ਇੱਧਰ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ, ਕਿਉਂਕਿ ਪਹਾੜਾਂ ਦੇ ਵਿੱਚ ਬੱਦਲ ਫਸਦੇ ਨੇ ਆ ਕੇ, ਫਿਰ ਉੱਥੇ ਹੀ ਬਾਰਿਸ਼ ਹੋਣ ਲੱਗ ਜਾਂਦੀ ਆ। ਮੋਟਰਸਾਈਕਲਾਂ 'ਤੇ ਯਾਤਰਾ ਕਰਕੇ ਨਜ਼ਾਰਾ ਆ ਗਿਆ ਬਈ, ਬਹੁਤ ਨਜ਼ਾਰਾ। ਗੱਡੀ 'ਤੇ ਓਨਾ ਨਜ਼ਾਰਾ ਨਹੀਂ ਹੈਗਾ ਜਿੰਨਾ ਮੋਟਰਸਾਈਕਲਾਂ 'ਤੇ ਨਜ਼ਾਰਾ ਆਉਂਦਾ ਗਾ। ਇਹ ਆ ਰਹੇ ਨੇ ਚਰਨਜੀਤ ਸਿੰਘ ਤੇ ਨਿਰਮਲ ਸਿੰਘ ਪਲਸਰ ਇੱਕ ਸੌ ਪੈਂਤੀ 'ਤੇ।
ਲਓ ਵੀ, ਕਿੰਨਾ ਸੋਹਣਾ ਸੀਨ ਆ, ਦੇਖੋ ਅੱਗੇ ਪਹਾੜ ਦਾ। ਬਹੁਤ ਹੀ ਸੋਹਣੇ ਨਜ਼ਾਰੇ ਨੇ, ਕਿਆ ਸੀਨ ਨੇ।